ਦੇਖ ਰਹੇ ਜੀ ਡੇਰਾ ਬਾਬਾ ਨਾਨਕ ਦਾ ਜਿਹੜਾ ਆਈ ਲਵ ਡੇਰਾ ਬਾਬਾ ਨਾਨਕ ਆ, ਤੁਸੀਂ ਦੇਖ ਰਹੇ ਹੋ ਜੀ ਕਿੰਨੀ ਖਸਤਾ ਹਾਲਤ ਦੇ ਵਿੱਚ ਜਿਹੜਾ ਇਹ ਬਿਆਨ ਕਰ ਰਿਹਾ ਵਾ। ਡੇਰਾ ਬਾਬਾ ਨਾਨਕ ਆਉਣ ਵਾਲੇ ਜਿਹੜੇ ਵੀ ਸ਼ਰਧਾਲੂ ਸੀਗੇ, ਤੁਹਾਨੂੰ ਦੱਸ ਦਈਏ ਵੀ ਇੱਥੇ ਸੈਲਫੀ ਪੁਆਇੰਟ ਬਣਿਆ ਦਾ ਇਹ ਲੈਂਦੇ ਸੀਗੇ। ਹੁਣ ਜਿਹੜਾ ਤੁਹਾਨੂੰ ਦਿਖਾਉਣ ਜਾ ਰਿਹਾ ਵੀ ਇਹਦੀ ਤਰਸਯੋਗ ਹਾਲਤ ਦਾ ਆ, ਤੁਸੀਂ ਦੇਖ ਰਹੇ ਹੋ ਜੀ, ਆ ਤੁਸੀਂ ਦੇਖ ਰਹੇ ਹੋ, ਆਪੇ ਤੁਸੀਂ ਮਹਿਸੂਸ ਕਰੋਗੇ ਵੀ ਆਹ ਦੇਖੋ ਡੀ, ਉਸ ਤੋਂ ਬਾਅਦ ਆ ਜਿਹੜਾ ਨਾ ਪੂਰਾ ਜਿਹੜਾ ਵਾ ਨਕਾਰਾ ਹੋ ਚੁੱਕਾ ਵਾ। ਲੋੜ ਆ ਮੇਲਾ ਸ੍ਰੀ ਚੋਲਾ ਸਾਹਿਬ ਡੇਰਾ ਬਾਬਾ ਨਾਨਕ ਜਿਹੜਾ ਵੀ ਉਹ ਵੀ ਨਜ਼ਦੀਕ ਆ ਰਿਹਾ ਵਾ। ਸਾਰੇ ਵੱਲੋਂ ਵੀ ਬੇਨਤੀ ਕਰਾਂਗੇ ਵੀ ਇਸ ਨੂੰ ਜਲਦੀ ਤੋਂ ਜਲਦੀ ਜਿਹੜਾ ਵਾ ਸੈਲਫੀ ਪੁਆਇੰਟ ਜਿਹੜਾ ਵਾ ਇਹ ਠੀਕ ਕਰਵਾਇਆ ਜਾਵੇ, ਕਿਉਂਕਿ ਜਿਹੜੀਆਂ ਸੰਗਤਾਂ ਆ ਰਹੀਆਂ ਨੇ ਡੇਰਾ ਬਾਬਾ ਨਾਨਕ ਗੁਰਦੁਆਰਾ ਸ੍ਰੀ ਚੋਲਾ ਸਾਹਿਬ ਦੇ ਵਿੱਚ ਇੱਥੇ ਜਾਂ ਸ੍ਰੀ ਕਰਤਾਰਪੁਰ ਲਾਂਘਾ, ਜਦੋਂ ਵੀ ਇਹ ਇੱਥੇ ਆਉਂਦੇ ਨੇ ਤੇ ਇੱਥੇ ਸੈਲਫੀ ਪੁਆਇੰਟ ਲੈਂਦੇ ਨੇ। ਪਰ ਹੁਣ ਜਿਹੜਾ ਰਹੀ ਤਰਸਯੋਗ ਹਾਲਤ ਵਿੱਚ ਹੈ ਤੇ ਹੁਣ ਸੈਲਫੀ ਪੁਆਇੰਟ ਇੱਥੇ ਬੰਦ ਹੋ ਚੁੱਕਾ ਵਾ। ਬੇਨਤੀ ਆ ਵੀ ਨਗਰ ਕੌਂਸਲ ਨੂੰ ਵੀ ਆ ਵੀ ਇਹ ਜਿਹੜਾ ਛੇਤੀ ਤੋਂ ਛੇਤੀ ਜਿਹੜਾ ਠੀਕ ਕਰਾਇਆ ਜਾਵੇ, ਕਿਉਂਕਿ ਜਿਹੜੀਆਂ ਸੰਗਤਾਂ ਜਿਹੜੀਆਂ ਆਉਂਦੇ ਨੇ ਡੇਰਾ ਬਾਬਾ ਨਾਨਕ ਸ੍ਰੀ ਚੋਲਾ ਸਾਹਿਬ ਦਰਬਾਰ ਸਾਹਿਬ ਤੋਂ ਕਰਤਾਰਪੁਰ ਲਾਂਘੇ ਤੇ ਜਾਣ ਵਾਲੇ, ਉਹ ਇੱਥੇ ਆ ਕੇ ਸੈਲਫੀ ਪੁਆਇੰਟ ਲੈ ਸਕਣ ਜੀ। ਧੰਨਵਾਦ ਜੀ। ਜੀ, ਡੇਰਾ ਬਾਬਾ ਨਾਨਕ 'ਚ ਸੈਲਫੀ ਪੁਆਇੰਟ ਇੱਕ ਹੈਗਾ ਜੀ, ਉਹ ਖਸਤਾ ਹਾਲਤ ਬਾਰੇ, ਉਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਜੀ, ਮੈਂ ਪਵਨ ਕੁਮਾਰ, ਨਿਵਾਸੀ ਡੇਰਾ ਬਾਬਾ ਨਾਨਕ, ਨੀਅਰ ਦਰਬਾਰ ਸਾਹਿਬ ਦੇ ਕੋਲ ਮੇਰੀ ਸ਼ਾਪ ਹੈ ਜੀ। ਸਾਡੇ ਦੁਕਾਨ ਤੋਂ ਕੋਈ 300 ਮੀਟਰ ਦੂਰੀ ਤੇ ਜਿਹੜਾ ਸੈਲਫੀ ਪੁਆਇੰਟ ਬਣਿਆ, ਰਾਧੇ ਕ੍ਰਿਸ਼ਨ ਮੰਦਿਰ ਦੇ ਬਿਲਕੁਲ ਸਾਹਮਣੇ, ਸੀ ਪੈਟ ਜਿਹੜਾ ਟ੍ਰੇਨਿੰਗ ਸੈਂਟਰ ਹੈ, ਉਹਦੇ ਬੈਕ ਸਾਈਡ ਤੇ ਬਣਿਆ ਦਾ। ਜਦੋਂ ਬਣਿਆ ਸੀ, ਉਹਦੀ ਬੜੀ ਚੜ੍ਹਤ ਸੀ ਔਰ ਬਹੁਤ ਲੋਕ ਦੂਰੋਂ ਤੇੜਿਓਂ ਜਿਹੜੇ ਦਰਬਾਰ ਸਾਹਿਬ ਮੱਥਾ ਟੇਕਣ ਆਉਂਦੇ ਸੀ, ਸੰਗਤਾਂ ਉੱਥੇ ਖਲੋ ਕੇ ਬੜੇ ਖੁਸ਼ ਹੋ ਕੇ ਦੇਖਦੇ ਸੀ ਡੇਰਾ ਬਾਬਾ ਨਾਨਕ ਦੇ ਸੈਲਫੀ ਪੁਆਇੰਟ ਬਣਿਆ ਔਰ ਇਹਦੀਆਂ ਬੜੀਆਂ ਫੋਟੋਆਂ ਬੜੇ ਸ਼ੌਂਕੋ ਸ਼ੋਹਰਤ ਦੇ ਨਾਲ ਬੜੀਆਂ ਫੋਟੋਆਂ ਲੈਂਦੇ ਸੀ। ਪਰ ਉਹ ਉਸ ਤੋਂ ਬਾਅਦ ਉਹਦੀ ਜਿਹੜੀ ਹੈ ਵੀ ਨਗਰ ਕੌਂਸਲਰ ਨੇ ਕੋਈ ਧਿਆਨ ਨਹੀਂ ਦਿੱਤਾ, ਉਹਦੀ ਟੁੱਟ ਭੱਜ ਹੋਈ ਹੈ, ਕੋਈ ਮੁਰੰਮਤ ਨਹੀਂ, ਕੋਈ ਉਹਦੀ ਉਸਾਰੀ ਨਹੀਂ ਹੋਈ। ਤੇ ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ ਆਪਣੇ ਸ਼ਹਿਰ ਵੱਲੋਂ ਕਿ ਜਿਹੜੀ ਨਗਰ ਕੌਂਸਲਰ ਡੇਰਾ ਬਾਬਾ ਨਾਨਕ ਆ, ਉਹਦੀ ਤੁਰੰਤ ਮੁਰੰਮਤ ਕਰਾ ਕੇ ਤੇ ਉਹਨੂੰ ਅਪਡੇਟ ਕੀਤਾ ਜਾਵੇ। ਬਾਕੀ ਕਿਉਂਕਿ ਸ੍ਰੀ ਚੋਲਾ ਸਾਹਿਬ ਡੇਰਾ ਬਾਬਾ ਨਾਨਕ ਜੀ ਦਾ ਮੇਲਾ ਮਾਰਚ ਵਿੱਚ ਆਉਂਦਾ। ਮੇਲਾ ਇੱਥੇ 10 ਦਿਨ ਦਾ ਪੂਰਾ ਲੱਗਦਾ ਜੀ, 1 ਮਾਰਚ ਤੋਂ ਲੈ ਕੇ 10 ਮਾਰਚ ਤੱਕ ਬਹੁਤ ਜ਼ਿਆਦਾ ਰਸ਼ ਹੁੰਦਾ, ਬਹੁਤ ਸੰਗਤਾਂ ਆਉਂਦੀਆਂ ਨੇ ਤੇ ਉਹ ਜਿਹੜਾ ਉਹਦਾ ਕੰਮ ਅਧੂਰਾ ਪਿਆ ਨਾ, ਉਹਨੂੰ ਤੁਰੰਤ ਠੀਕ ਕੀਤਾ ਜਾਏ। ਔਰ ਡੇਰਾ ਬਾਬਾ ਨਾਨਕ ਦੀ ਲਾਈਟ ਵੱਲ ਵੀ ਧਿਆਨ ਕੀਤਾ ਜਾਵੇ। ਕਈ ਗਲੀਆਂ ਦੇ ਵਿੱਚ ਲਾਈਟਾਂ ਜਿਹੜੀਆਂ ਨੇ ਨਾ, ਉਹ ਬਿਲਕੁਲ ਬੰਦ ਪਈਆਂ ਨੇ ਤੇ ਨਗਰ ਕੌਂਸਲਰ ਦਾ ਕੋਈ ਧਿਆਨ ਨਹੀਂ ਹੈਗਾ ਜੀ।
ਮੈਂ ਦੀਪਕ ਸ਼ਰਮਾ, ਨਿਵਾਸੀ ਡੇਰਾ ਬਾਬਾ ਨਾਨਕ। 4 ਮਾਰਚ ਨੂੰ ਜਿਹੜਾ ਸੰਗਤਾਂ ਦੂਰ ਦੁਰਾਡੇ ਦੇਸ਼ਾਂ ਤੋਂ ਇੱਥੇ ਮੱਥਾ ਟੇਕਣ ਆਉਂਦੀਆਂ ਨੇ, ਸੋ ਸ਼ਹਿਰ ਦੀ ਸੁੰਦਰਤਾ ਦਾ ਜਿਹੜਾ ਆਗਾਜ਼ ਕਰਦਾ ਆਈ ਲਵ ਡੇਰਾ ਬਾਬਾ ਨਾਨਕ ਸੈਲਫੀ ਪੁਆਇੰਟ, ਉਹ ਬੁਰੀ ਤਰ੍ਹਾਂ ਨਕਾਰਾ ਹੋ ਚੁੱਕਾ ਹੈ। ਸੋ ਅਸੀਂ ਬੇਨਤੀ ਕਰਦੇ ਹਾਂ ਸ਼ਹਿਰ ਨਿਵਾਸੀਆਂ ਵੱਲੋਂ ਪੰਜਾਬ ਸਰਕਾਰ ਨੂੰ ਵੀ ਸ਼ਹਿਰ ਦੀ ਸੁੰਦਰਤਾ ਨੂੰ ਧਿਆਨ 'ਚ ਰੱਖਦੇ ਹੋਏ, ਇਹ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਨੈਟਵਰਕ ਹੈ, ਛੋਟੇ ਬੱਚੇ, ਸਿਆਣੇ, ਵੱਡੇ ਸਾਰੇ ਉਹਦੇ ਨਾਲ ਜਿਹੜੀਆਂ ਫੋਟੋਆਂ ਸੈਲਫੀ ਖਿਚਾ ਕੇ ਤੇ ਦੱਸਦੇ ਨੇ ਕਿ ਆਪਾਂ ਜਿਹੜੇ ਮਹਾਰਾਜ ਦੇ ਇਤਿਹਾਸਕ ਸ਼ਹਿਰ ਮੱਥਾ ਟੇਕਣ ਆਏ ਹਾਂ। ਉਹ ਨਕਾਰਾ ਹੋ ਚੁੱਕਾ ਹੈ। ਉਹਦਾ ਜਿਹੜਾ ਮਾਰਕੀਟ ਕਮੇਟੀ ਡੇਰਾ ਬਾਬਾ ਨਾਨਕ ਹੈ, ਉਹਦਾ ਪ੍ਰੋਪਰ ਹੱਲ ਕਰੇ ਔਰ ਉਹਨੂੰ ਨਿਊਨਤਮ ਲੁੱਕ ਦੇਣ ਵੱਲ ਧਿਆਨ ਦਿੱਤਾ ਜਾਏ। ਧੰਨਵਾਦ ਜੀ।